ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਥੋੜ੍ਹਾ ਜਿਹਾ ਨਾ ਪਹਿਲਾਂ ਨੈਟਵਰਕ ਇਸ਼ੂ ਹੋ ਗਿਆ ਸੀ ਤੇ ਉਹਦੇ ਕਰਕੇ live ਆਪਣੇ ਆਪ ਹੀ ਬੰਦ ਹੋ ਗਿਆ ਸੀ ਤੇ ਗੱਲਬਾਤ ਵਿੱਚੇ ਰਹਿ ਗਈ ਸੀ। ਤਾਂ ਜੁਆਇਨ ਕਰੋ ਸਾਰੇ, ਹੈ ਨਾ, ਜਿੰਨੇ ਵੀ ਜਣੇ ਇੱਥੇ ਆਏ ਹੋ ਸਾਰਿਆਂ ਨੇ, ਕਿਉਂਕਿ ਗਰੁੱਪ ਦੀ ਪ੍ਰਾਈਵੇਸੀ ਔਨ ਹੈ। ਤੁਸੀਂ ਇੱਕ ਇੱਕ ਸਾਥੀ ਨੂੰ ਕਹੋਗੇ ਤਾਂ ਸਾਰੇ ਜਣੇ ਜੁੜਨਗੇ। ਦੇਖੋ, ਆਪਣੇ ਕੋਲ ਆਹੀ ਟਾਈਮ ਹੈ ਸਾਥੀਓ, ਟਾਈਮ ਸੰਭਾਲ ਲਈਏ। ਹਾਂਜੀ ਵੀਰੇ, ਠੀਕ ਹੈ ਜੀ, ਠੀਕ ਹੈ ਵੀਰੇ। ਹਾਂਜੀ ਹਾਂਜੀ ਵੀਰੇ। ਚਲੋ ਸਾਥੀਓ, ਕਰਦੇ ਹਾਂ ਸਟਾਰਟ, ਹੈ ਨਾ। ਜਿੰਨੇ ਵੀ ਸਾਥੀ ਆਏ, ਪਹਿਲਾਂ ਤਾਂ ਸਾਰੇ ਸਾਥੀਆਂ ਦਾ ਧੰਨਵਾਦ ਤੇ ਜੀ ਆਇਆਂ ਨੂੰ। ਤੇ ਸਾਥੀਓ, ਜਿੱਦਾਂ ਵੀ ਹੈ ਨਾ, ਹੁਣ ਆਪਣੀ ਮੀਟਿੰਗ ਸੀ ਕੱਲ੍ਹ ਨੂੰ ਤੇ ਉਹ ਪੋਸਟਪੋਨ ਕਰ ਦਿੱਤੀ ਗਈ ਹੈ ਤੇ ਉਹ ਆਪਣੀ ਮੀਟਿੰਗ ਕਹਿ ਰਿਹਾ ਹੁਣ 24/10/2025 ਦੀ। ਤੇ ਸਾਥੀਓ, ਬਸ ਤੁਹਾਡਾ ਥੋੜ੍ਹੇ ਰਾਏ ਲੈਣੀ ਅਸੀਂ ਇੱਥੇ ਆਏ ਸੀ, ਕਿਉਂਕਿ ਸਾਥੀਓ ਅਸੀਂ ਕੈਡਰ ਦੇ ਸਾਥ ਨਾਲ ਹੀ ਹੈਗੇ ਆ ਨਾ। ਜੇ ਅੱਗੇ ਲੀਡ ਕਰਨ ਵਾਸਤੇ ਲੱਗੇ ਆ ਤਾਂ ਤੁਹਾਡੇ ਸਾਥ ਨਾਲ ਹੀ ਆ। ਜੇ ਤੁਹਾਡਾ ਮਗਰ ਸਾਥ ਹੋਏਗਾ ਤਾਂ ਅਸੀਂ ਅੱਗੇ ਵਧੀਆ ਲੀਡ ਕਰ ਸਕਦੇ ਹਾਂ। ਸਾਥੀਓ, ਥੋੜ੍ਹਾ ਜਿਹਾ ਹੁਣ ਇਹ ਸੋਚਿਆ ਸੀ, ਆਪਣੀਆਂ ਹੁਣ ਤੱਕ ਅੱਠ ਮੀਟਿੰਗਾਂ ਕੈਂਸਲ ਹੋ ਗਈਆਂ ਲਗਭਗ। ਜਦੋਂ ਦਾ ਆਪਾਂ 27 ਜੁਲਾਈ ਦਾ ਪ੍ਰੋਟੈਸਟ ਕਰਿਆ ਸੀ, ਉਸ ਤੋਂ ਬਾਅਦ ਆਪਣੀਆਂ ਹੁਣ ਤੱਕ ਆਪਾਂ ਅੱਠ ਮੀਟਿੰਗਾਂ ਕੈਂਸਲ ਹੋ ਗਈਆਂ। ਸਾਥੀਓ, ਥੋੜ੍ਹੀ ਰਾਏ ਇਹ ਲੈਣ ਆਏ ਸੀ, ਜੇ ਤੁਹਾਡਾ ਸਾਥ ਹੋਏ ਤਾਂ ਆਪਾਂ 11 ਦਾ ਪ੍ਰੋਟੈਸਟ ਕਰ ਦਈਏ ਸ਼ਨੀਵਾਰ ਦਾ ਜੀ, ਕਿਉਂਕਿ ਅੱਗੇ ਵੀ ਆਪਾਂ ਬਹੁਤ ਲੇਟ ਚੱਲ ਰਹੇ ਹਾਂ ਜੀ। ਹਾਂਜੀ ਹਾਂਜੀ, ਵਧੀਆ। ਤੁਸੀਂ ਥੋੜ੍ਹਾ ਮੈਨੂੰ ਪਹਿਲਾਂ ਇਹ ਦੱਸੋ, ਗੱਲਬਾਤ ਆਪਾਂ ਬਾਅਦ 'ਚ ਕਰਾਂਗੇ। ਜੇ ਬਾਈ ਚਾਂਸ ਤੁਸੀਂ ਆਪਾਂ ਇੱਕ ਵੱਡਾ ਇਕੱਠ ਦਿਖਾ ਦਈਏ ਸਰਕਾਰ ਨੂੰ, ਜੇ ਤੁਸੀਂ 11 ਨੂੰ ਸਾਥ ਦਿਓ। 11 ਨੂੰ ਆਪਣੇ ਕੋਲ ਸ਼ਨੀਵਾਰ ਹੈ ਤੇ 12 ਨੂੰ ਐਤਵਾਰ ਹੈ ਤੇ ਆਪਣੀ 11 ਤਰੀਕ ਨੂੰ ਇੱਕ ਯੂਨੀਅਨ ਦੀ ਹੋਰ ਵੀ ਮੀਟਿੰਗ ਹੈ, 41 61 ਵਾਲਿਆਂ ਦਾ ਉੱਥੇ ਧਰਨਾ ਵੀ ਹੋ ਸਕਦਾ। ਜਿੱਥੇ ਤੱਕ ਮੈਨੂੰ ਪਤਾ ਲੱਗਿਆ, 41 61 ਵਾਲਿਆਂ ਦਾ ਹੀ ਧਰਨਾ ਹੈ ਉੱਥੇ।
ਜੇ ਆਪਾਂ, ਕਿਉਂਕਿ ਸਾਥੀਓ ਅਸੀਂ 20 ਕੁ ਮੰਨ ਕੇ ਚਲੋ ਉੱਥੇ ਜਾ ਕੇ 20-25 ਜਣੇ ਕੁਛ ਨਹੀਂ ਕਰ ਸਕਦੇ ਸਾਥੀਓ। ਆਪਣੇ ਇੱਕ ਇਕੱਠ, ਇੱਕ ਜਿਹੜਾ ਇਕੱਠ ਹੈ ਨਾ, ਆਪਾਂ ਨੂੰ ਵੱਡੀ ਗਿਣਤੀ 'ਚ ਹੁਣ ਦਿਖਾਉਣਾ ਪੈਣਾ। ਅਤੇ ਕਿਉਂਕਿ ਆਲਰੇਡੀ ਆਪਾਂ ਪਹਿਲਾਂ ਕਾਫੀ ਲੇਟ ਆ, ਬੀਐਡ ਵਾਲੇ ਆਪਣੇ ਤੋਂ ਕਾਫੀ ਅੱਗੇ ਆ, ਤਾਂ ਉਹਨਾਂ ਨੂੰ ਕਾਫੀ ਉਮੀਦਾਂ ਜਾਗ ਚੁੱਕੀਆਂ ਨੇ ਕਿ ਉਹਨਾਂ ਨੂੰ ਕਹਿ ਰਹੇ ਆ ਕਿ ਨਵੰਬਰ ਤੱਕ ਸ਼ਾਇਦ ਮੇਰੇ ਅਕੋਰਡਿੰਗ ਕਿ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਸਕਦਾ। ਸਾਥੀਓ, ਜੇ ਆਪਣਾ ਵੀ ਇੱਕ ਵੱਡਾ ਇਕੱਠ ਕਰਕੇ ਸਰਕਾਰ ਨੂੰ ਜਲਦੀ ਜਲਦੀ ਦਿਖਾਇਆ ਜਾਏ ਕਿ ਅਸੀਂ ਵੀ ਹੈਗੇ ਹਾਂ ETT cadre ਵਾਲੇ, ਅਤੇ ਤਾਂ ਜਾ ਕੇ ਆਪਣਾ ਕੋਈ ਮਸਲਾ ਹੱਲ ਹੋਏਗਾ। ਸਾਥੀਓ, ਜੇ ਇੱਦਾਂ ਆਪਾਂ ਚੁੱਪ ਬੈਠੇ ਰਹੇ ਤਾਂ ਆਪਣੇ ਕੋਲ ਇੱਕ ਸਾਲ ਹੀ ਹੈਗਾ ਜੀ, ਅਤੇ ਇੱਕ ਸਾਲ ਵਿੱਚ ਜੇ ਆਪਾਂ ਇੱਦਾਂ ਹੀ ਚੁੱਪ ਬੈਠੇ ਰਹੇ ਤਾਂ ਆਪਾਂ ਨੂੰ ਕੋਈ ਵੀ ਪੋਸਟ ਦੇਖਣ ਨੂੰ ਜਾਂ ਕੋਈ ਵੀ ਨੋਟੀਫਿਕੇਸ਼ਨ ਦੇਖਣ ਨੂੰ ਨਹੀਂ ਮਿਲ ਸਕਦਾ ਮੇਰੇ ਅਕੋਰਡਿੰਗ ਤੋਂ। ਕਿਉਂਕਿ ਅੱਜ ਤੱਕ ਆਪਾਂ ਨੂੰ ਇਹ ਸਰਕਾਰਾਂ ਨੇ ਕੀਤਾ ਕੀ ਹੈ? ਸਿਰਫ ਲਾਰੇ ਹੀ ਲਾਏ ਆ, ਚਾਹੇ ਕੋਈ ਉਹ ਸੰਗਰੂਰ ਪ੍ਰਸ਼ਾਸਨ ਸੀ। ਹੁਣ ਤੱਕ 8 ਮੀਟਿੰਗਾਂ ਕੈਂਸਲ ਕਰਨੀਆਂ ਬਹੁਤ ਵੱਡੀ ਗੱਲ ਹੁੰਦੀ ਹੈ ਜੀ। ਅਤੇ ਲਾਸਟ ਟਾਈਮ ਵੀ ਹੁਣ ਤੱਕ ਆਪਾਂ ਇਹਨਾਂ ਦੀ ਗੱਲਾਂ ਮੰਨਦੇ ਆਏ ਹਾਂ, ਅੱਜ ਤੱਕ ਆਪਾਂ ਇਹਨਾਂ ਨਾਲ ਜਿੱਦਾਂ ਵੀ ਇਹਨਾਂ ਕਿਹਾ ਆਪਾਂ ਉੱਦਾਂ ਚੱਲਦੇ ਆਏ ਹਾਂ। ਸਾਥੀਓ, ਹੁਣ ਟਾਈਮ ਹੈਗਾ ਆਪਾਂ ਨੂੰ ਸਾਰਿਆਂ ਨੂੰ ਘਰਾਂ 'ਚ ਉੱਠਣ ਦਾ ਅਤੇ ਜਾਗਣ ਦਾ ਕਿ ਹਾਂ ਆਪਾਂ ਆਪਣੀ ਇੱਕ ਇੱਕ ਜੋਬ ਲਈ ਸੰਘਰਸ਼ ਕਰਨਾ ਸਾਥੀਓ। ਉਹਦੇ ਲਈ ਆਪਾਂ ਸਾਰਿਆਂ ਨੂੰ ਸਾਥ ਦੇਣਾ ਪੈਣਾ ਸਾਥੀਓ। ਬਾਈ ਬੀਐਡ ਵਾਲਿਆਂ ਦਾ ਧਰਨਾ ਹੈਗਾ, ਉੱਦਾਂ ਹੀ ਆਪਾਂ ਰੱਖੋ ਫਿਰ ਜ਼ਿਆਦਾ। ਹਾਂਜੀ ਵੀਰੇ, 41 61 ਵਾਲਿਆਂ ਦਾ ਧਰਨਾ ਹੈਗਾ ਵੀਰੇ 11 ਤਰੀਕ ਨੂੰ। ਜੇ ਆਪਾਂ ਬੀਐਡ ਵਾਲਿਆਂ 'ਤੇ ਮੰਨ ਕੇ ਚੱਲੋ ਉਹਨਾਂ 'ਤੇ ਜਾਈਏ ਜੋ ਆਪਣੇ ਯੂਨੀਅਨ ਚੱਲ ਰਹੀ ਹੈ, ਕਿਉਂਕਿ ਸਾਥੀਓ ਉਹਦੇ ਵਿੱਚ ਇਹ ਹੈ ਜੀ, ਉਹਨਾਂ ਦਾ ਰੱਖਿਆ 26 ਤਰੀਕ ਦਾ ਸ਼ਾਇਦ ਮੇਰੇ ਅਕੋਰਡਿੰਗ, ਜਿੰਨੀ ਕੁ ਮੈਂ ਉਹਨਾਂ ਦੀ ਵੀਡੀਓ ਦੇਖੀ ਆ, ਅਤੇ ਉਹ ਰੱਖਿਆ ਤਰਨ ਤਾਰਨ, ਅਤੇ ਉਹਨਾਂ ਦੇ ਇੱਕ ਦਿਨ ਦਾ ਸ਼ਾਇਦ ਰੋਸ ਮਾਰਚ ਹੀ ਆ, ਜੋ ਇਲੈਕਸ਼ਨ ਹੋ ਰਹੇ ਨੇ ਸ਼ਾਇਦ ਤਰਨ ਤਾਰਨ, ਉਹਦੇ ਸੰਬੰਧ ਵਿੱਚ ਸੀ। ਪਰ ਉਹ ਚਲੋ ਪੂਰੀ ਇਨਫੋਰਮੇਸ਼ਨ ਉਹਦੇ ਬਾਰੇ ਮੈਨੂੰ ਨਹੀਂ ਹੈਗੀ, ਤਰੀਕ ਤੈਅ ਹੈਗੀ ਕਿ 26 ਤਰੀਕ ਨੂੰ। ਪਰ ਸਾਥੀਓ ਆਪਣਾ ਜੇ ਆਪਾਂ ਇੰਨੇ ਦਿਨ ਹੁਣ ਵੀ ਲੇਟ ਹੋਏ ਤਾਂ ਸਾਥੀਓ ਆਪਾਂ ਬਹੁਤ ਲੇਟ ਹੋ ਜਾਣਾ, ਕਿਉਂਕਿ ਆਪਾਂ ਸਰਕਾਰ ਦੀਆਂ ਨਜ਼ਰਾਂ ਵਿੱਚ ਹੀ ਨਹੀਂ ਹੈਗੇ ਅਜੇ ਤੱਕ। ਤੁਸੀਂ ਆਪ ਸੋਚੋ, ਉਹਨਾਂ ਨੂੰ ਮੀਟਿੰਗ ਮਿਲੀ ਪਹਿਲਾਂ ਆਪਣੇ ਵਿੱਤ ਮੰਤਰੀ ਨਾਲ, ਅਤੇ ਉਸ ਤੋਂ ਬਾਅਦ 3 ਦਿਨਾਂ 4 ਦਿਨਾਂ ਬਾਅਦ ਸਿੱਖਿਆ ਮੰਤਰੀ ਨਾਲ ਮੀਟਿੰਗ ਮਿਲ ਗਈ, ਅਤੇ ਆਪਣਾ ਪ੍ਰਭਾਵ ਹੀ ਹੈ ਨਹੀਂ। ਕਿਉਂਕਿ ਸਾਥੀਓ ਤੁਸੀਂ ਸਾਥ ਦਿਓਗੇ ਤਾਂ ਆਪਾਂ ਨੂੰ ਹੁਣ ਤੱਕ ਕੀ ਮਿਲ ਰਿਹਾ? ਮਿੱਠੀਆਂ ਗੋਲੀਆਂ। ਜੇ ਸਾਥ ਦਿਓਗੇ ਤਾਂ ਅਸੀਂ ਵੱਡਾ ਇਕੱਠ ਕਰਕੇ ਦਿਖਾਵਾਂਗੇ। ਕਿਉਂਕਿ ਸਾਥੀਓ ਅਸੀਂ ਤਾਂ ਇੰਨਾ ਕਰ ਸਕਦੇ ਹਾਂ, ਦੇਖੋ ਜਿੱਥੇ ਕਹੋਗੇ ਅਸੀਂ ਉੱਥੇ ਨਾਲ ਟੁਰ ਸਕਦੇ ਹਾਂ ਅੱਗੇ ਲੱਗ ਕੇ ਲਾ। ਜੇ ਬਾਈ ਚਾਂਸ ਪਰਸੋਂ ਦੀ ਜੇ ਆਪਾਂ ਧਰਨਾ ਰੱਖਦੇ ਹਾਂ ਤੇ ਅਸੀਂ ਤਾਂ ਕੱਲ੍ਹ ਵੀ ਮੰਨ ਕੇ ਚਲੋ ਸਾਰਾ ਦਿਨ ਵਰਕ ਕਰ ਸਕਦੇ ਹਾਂ, ਅਤੇ ਪਰਸੋਂ ਫਿਰ ਧਰਨੇ 'ਤੇ ਤੁਹਾਡੇ ਨਾਲ ਹੋਵਾਂਗੇ ਸਾਥੀਓ। ਕਿਉਂਕਿ ਸਾਥੀਓ ਹੁਣ ਵੱਡੇ ਇਕੱਠ ਦੀ ਲੋੜ ਆ ਆਪਾਂ ਨੂੰ, ਅਸੀਂ ਇਕੱਲੇ ਕੁਛ ਨਹੀਂ ਕਰ ਸਕਦੇ। ਕਿੰਨੀ ਕੁ ਵਾਰ ਅਸੀਂ ਵਾਰ-ਵਾਰ ਤੁਹਾਨੂੰ ਬੋਲਾਂਗੇ, ਨਹੀਂ ਤਾਂ ਸਾਥੀਓ ਸਹੀ ਗੱਲ ਕਹਿ ਰਹੇ ਹਾਂ, ਅਸੀਂ ਆਪ ਇੱਕ ਦਿਨ ਬੋਲ ਬੋਲ ਕੇ ਥੱਕ ਜਾਵਾਂਗੇ, ਫਿਰ ਸਾਰੇ ਚੁੱਪ ਹੋ ਗਏ ਤਾਂ ਸ਼ਾਇਦ ਤੁਹਾਨੂੰ ਪੋਸਟਾਂ ਜੇ ਬਾਈ ਚਾਂਸ, ਪਹਿਲੀ ਗੱਲ ਤਾਂ ਆਪਾਂ ਨੂੰ ਮਿਲਦੀਆਂ ਨਹੀਂ ਜੇ ਆਪਾਂ ਸੰਘਰਸ਼ ਨਾ ਕਰਿਆ, ਜੇ ਬਾਈ ਚਾਂਸ ਮਿਲੀਆਂ ਤਾਂ 1000, 1500, 2000 ਮਿਲਣਗੀਆਂ, ਕੀ ਫਾਇਦਾ? ਕਿੰਨੇ ਕੁ ਜਣੇ ਆਪਾਂ ਜੁਆਇਨ ਕਰ ਜਾਂਗੇ ਦੱਸੋ?
ਕਿਉਂਕਿ ਉੱਥੇ ਆਪਾਂ ਕਹਿ ਲਈਏ ਕੋਈ 20, 25 ਜਾਂ 30 ਸਾਥੀ ਜਾਂ 50 ਸਾਥੀ ਨਾਲ ਕੁਛ ਨਹੀਂ ਹੋਣ ਵਾਲਾ। ਆਪਾਂ ਜੇ ਕੁਛ ਹਾਸਲ ਕਰਨਾ ਤਾਂ ਆਪਾਂ ਨੂੰ ਸ਼ਾਇਦ ਜ਼ਿਆਦਾ ਨਹੀਂ ਤਾਂ ਕੋਈ 300-400 ਕੈਡਰ ਉੱਥੇ ਲੈ ਕੇ ਜਾਣਾ ਪਵੇਗਾ ਇਸ ਵਾਰ। ਸਾਥੀਓ, ਤੁਹਾਡੇ ਸਾਥ ਨਾਲ ਹੈ। ਜੇ ਆਪਾਂ ਹੁਣ ਮੇਰੀ ਗੱਲ ਸੁਣੋ, ਜੇ ਤਾਂ 11 ਦਾ ਧਰਨਾ ਰੱਖਣੇ ਆ ਤਾਂ ਤੁਸੀਂ ਸਾਰੇ ਤਿਆਰ ਹੋ? ਪਹਿਲਾਂ ਮੈਨੂੰ ਇਹ ਦੱਸੋ, ਜਿਹੜੇ ਇੱਥੇ ਚਲੋ ਜਿੰਨੇ ਨੇ ਵੀ live ਵਿੱਚ ਜੁੜੇ ਆ, ਹੁਣ 27 ਜਣੇ live ਵਿੱਚ ਹੈਗੇ ਆ ਫਿਲਹਾਲ। ਜੇ ਆਪਾਂ 11 ਤਰੀਕ ਦਾ ਜੇ ਧਰਨਾ ਰੱਖਦੇ ਆ, ਤੁਸੀਂ ਸਾਰੇ ਤਿਆਰ ਹੋ ਪਰਸੋਂ ਨੂੰ? ਦੇਖੋ ਜੀ, ਅਸੀਂ ਇੱਦਾਂ ਦੀ ਕੋਈ ਮੰਗ ਨਹੀਂ ਕਰ ਰਹੇ ਕਿ ਪੋਸਟ ਆਫ ਗ੍ਰੈਜੂਏਸ਼ਨ ਮੰਗ ਆਉਣ ਜਾਂ ਕਿਹੜੇ ਬੇਸ ਆਉਣ, ਪਰ ਦੇਖੋ ਇੱਥੇ ਹੱਕ ਸਾਰਿਆਂ ਦਾ, ਚਾਹੇ ਕੋਈ ਪਲੱਸ 2 ਵਾਲਾ, ਚਾਹੇ ਕੋਈ ਗ੍ਰੈਜੂਏਸ਼ਨ ਵਾਲਾ। ਫਿਲਹਾਲ ਤਾਂ ਨੋਟੀਫਿਕੇਸ਼ਨ ਦੀ ਮੰਗ ਹੈਗੀ, ਨੋਟੀਫਿਕੇਸ਼ਨ ਕਿਸੇ ਬੇਸ ਮਿਲੇ, ਕਿਉਂਕਿ ਪਲੱਸ 2 ਵਾਲੇ ਵੀ ਆਪਣੇ ਆਪਦੇ ਆ, ਕੋਈ ਉਹ ਬੇਗਾਨੇ ਨਹੀਂ ਹੈਗੇ। ਆਪਾਂ ਉਹਨਾਂ ਨੂੰ ਵੀ ਫਿਲਹਾਲ ਪਿੱਛੇ ਰੱਖ ਕੇ ਨਹੀਂ ਚੱਲ ਸਕਦੇ। ਉਹਨਾਂ ਨੇ ਵੀ ਹੁਣ ਤੱਕ ਸਾਥ ਦਿੱਤਾ ਅਤੇ ਹੁਣ ਵੀ ਸਾਥ ਦੇਣਗੇ, ਜੇ ਪੂਰੀ ਉਮੀਦ ਕਰਦੇ ਆ ਉਹਨਾਂ ਤੋਂ। ਬਸ ਤੁਸੀਂ ਇਹ ਦੱਸ ਦਿਓ ਵੀ 11 ਤਰੀਕ ਨੂੰ ਸਾਰੇ ਤਿਆਰ ਹੋ? ਜੇ ਨਹੀਂ ਵੀ ਤਿਆਰ ਤਾਂ ਵੀ ਕੋਈ ਚੱਕਰ ਨਹੀਂ, ਆਪਾਂ ਥੋੜ੍ਹੇ ਦਿਨ ਧਰਨਾ ਡਿਲੇ ਕਰ ਦਿੰਦੇ ਹਾਂ। ਕੋਈ ਚੱਕਰ ਨਹੀਂ, ਆਪਾਂ ਥੋੜ੍ਹੇ ਦਿਨ ਡਿਲੇ ਕਰ ਦਿੰਦੇ ਹਾਂ। ਦੱਸੋ ਸਾਰੇ, ਕਿਉਂਕਿ ਤੁਹਾਡੇ ਸਾਥ ਨਾਲ ਹੈ। ਇੱਕ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਾਕੀ ਸਾਥੀ ਵੀ ਪਹੁੰਚ ਸਕਣ ਨਾ। ਸਾਰਿਆਂ ਦੀ ਸਲਾਹ ਨਾਲ ਹੀ ਹੁੰਦਾ। ਆਪਣੇ ਗਰੁੱਪ ਦੇ ਵਿੱਚ ਲਗਭਗ ਹੁਣ ਤਾਂ 700-800 ਕੈਡਰ ਹੋ ਚੁੱਕਿਆ, ਪਰ ਜੁੜਦਾ ਕਿੰਨਾ? 30, 32 ਜਣੇ, 50 ਜਣੇ। ਆਪਾਂ ਕੀ ਹੁਣ ਸੋਚੀਏ? ਅਸੀਂ ਹੁਣ ਇਹ ਸੋਚੀਏ ਕਿ ਆ 32-50 ਜਣਿਆਂ ਨੂੰ ਪੋਸਟਾਂ ਚਾਹੀਦੀਆਂ? ਵੀਰੇ, ਉਹੀ ਤਾਂ ਮੈਂ ਤੁਹਾਨੂੰ ਗੱਲ ਪੁੱਛ ਰਿਹਾ, ਜੇ 11 ਦਾ ਪ੍ਰੋਟੈਸਟ ਕਰਦੇ ਹਾਂ ਤਾਂ ਵੀਰੇ ਅਕੈਡਮੀਆਂ ਵਾਲਿਆਂ ਨਾਲ ਵੀ ਸਾਰੀ ਸੈਟਿੰਗ ਚੱਲ ਰਹੀ ਹੈ, ਅਤੇ ਜੇ 11 ਦਾ ਆਪਾਂ ਕੈਂਸਲ ਕਰਦੇ ਹਾਂ ਤਾਂ ਫਿਰ ਉਸ ਤੋਂ ਬਾਅਦ ਡੇਟ ਦੀਵਾਲੀ ਤੋਂ ਬਾਅਦ ਹੀ ਹੋਏਗੀ ਵੀਰੇ, ਜੋ ਸੱਚ ਹੈ। ਜਾਂ ਆਪਾਂ ਇੱਦਾਂ ਕਰ ਦਈਏ, ਦੱਸੋ ਮੇਰੇ ਜਿੰਨੇ ਵੀ ਸਾਥੀ ਬੈਠੇ ਹੋ, ਆਪਾਂ ਨੂੰ 24 ਦੀ ਮੀਟਿੰਗ ਮਿਲੀ ਹੈ, ਆਪਾਂ 25 ਲਈ ਤਿਆਰੀ ਕਰ ਦਈਏ। ਜੇ ਆਪਣੀ 24 ਨੂੰ ਮੀਟਿੰਗ ਨਹੀਂ ਹੁੰਦੀ, 25 ਤਰੀਕ ਨੂੰ ਆਪਾਂ ਪੱਕਾ ਧਰਨਾ ਹੀ ਲਗਾਈਏ, ਉਹਦੇ ਲਈ ਸਾਥੀ ਤਿਆਰ ਕਰ ਲਈਏ। ਦੱਸੋ, ਸਾਰੇ ਸਹਿਮਤ ਹੋ? 25 ਤਰੀਕ ਦਾ ਆਪਾਂ ਪੱਕਾ ਧਰਨਾ ਹੀ ਅਨਾਉਂਸ ਕਰ ਦਈਏ। 24 ਦੀ ਮੀਟਿੰਗ ਹੈ, ਨਾਲੇ ਆਪਣੇ ਕੋਲ ਟਾਈਮ ਵੀ ਹੈਗਾ, ਦੀਵਾਲੀ ਵੀ ਲੰਘ ਜੂਗੀ। ਉਸ ਤੋਂ ਬਾਅਦ 25 ਤਰੀਕ ਦਾ ਆਪਾਂ ਪੱਕਾ ਧਰਨਾ, ਉੱਥੇ ਬੈਠਾਂਗੇ ਜਿੰਨੇ ਦਿਨ ਆਪਾਂ ਨੂੰ ਬੈਠਣਾ ਪਿਆ। ਜੇ ਬਾਈ ਚਾਂਸ 24 ਦੀ ਮੀਟਿੰਗ ਤੋਂ ਭੱਜਦੇ ਆ ਤਾਂ 25 ਨੂੰ ਆਪਣਾ ਪੱਕਾ ਧਰਨਾ ਸਟਾਰਟ ਹੋ ਜਾਏਗਾ। 11 ਲਈ ਕੋਈ ਹਾਂ ਨਹੀਂ ਭਰ ਰਿਹਾ, ਸਿਰਫ ਇੱਕ ਜਣੇ ਨੇ ਹਾਂ ਭਰੀ ਸੀ, ਕਿਉਂਕਿ ਅਸੀਂ ਹੁਣ ਮੰਨ ਕੇ ਚਲੋ ਉੱਥੇ ਧਰਨਾ ਲਗਾ ਦਈਏ, ਜੇ ਉੱਥੇ 20-25 ਜਣੇ ਹੋਣ ਤਾਂ ਕੁਛ ਨਹੀਂ ਬਣਨ ਵਾਲਾ। ਕੈਡਰ ਤਾਂ ਦਿਖਾਉਣਾ ਪੈਣਾ 300-400 ਇੱਕ ਵਾਰ ਧਰਨਿਆਂ 'ਤੇ। ਚਲੋ ਬਾਕੀ ਕੋਈ ਫਾਈਨੈਂਸ਼ੀਅਲ ਸਪੋਰਟ ਕਰ ਦਿੰਦੇ ਆ, ਵਧੀਆ ਗੱਲ ਹੈ, ਪਰ ਸਾਥੀਓ ਸਾਥ ਤੋਂ ਬਿਨਾਂ ਕੁਛ ਨਹੀਂ ਹੋਣ ਵਾਲਾ ਹੁਣ।
ਵੀਰੇ ਇਹ ਦੱਸੋ, 25 ਨੂੰ ਹੁਣ ਡਨ ਹੈ, ਚਲੋ 11 ਲਈ ਸਾਰੇ ਨਹੀਂ ਸਹਿਮਤ ਹੋ ਰਹੇ, ਫਿਰ 11 ਨੂੰ ਇੱਕ ਮੀਟਿੰਗ ਹੋਰ ਹੈਗੀ ਆ, ਅਸੀਂ ਤੁਹਾਡੇ ਸਾਹਮਣੇ ਪਰਸੋਂ ਨੂੰ ਸਾਰੇ ਹਨਾ ਪਹੁੰਚਾਂਗੇ ਤੇ ਕੁਝ ਅਕੈਡਮੀ ਸਾਰੇ ਲਗਭਗ ਪੰਜਾਬ ਦੇ ਵਿੱਚ ਜਿੰਨੀਆਂ ਵੀ ਅਕੈਡਮੀਆਂ ਨੇ, ਉਹਨਾਂ ਦੇ ਟੀਚਰ ਵੀ ਤੁਹਾਡੇ ਸਾਹਮਣੇ ਹੋਣਗੇ ਸਾਰੇ ਹਨਾ, ਕਿਉਂਕਿ ਇੱਕ ਮੀਟਿੰਗ ਰੱਖੀ ਜਾ ਰਹੀ ਹੈ ਆਲ ਪੰਜਾਬ ਦੀ ਅਕੈਡਮੀਆਂ ਲਈ ਤੇ ਉਹਦੇ ਵਿੱਚ ਸਿਰਫ ਅਕੈਡਮੀਆਂ ਟੀਚਰ ਔਰ ਯੂਨੀਅਨ ਮੈਂਬਰ, ਮੰਨ ਕੇ ਚੱਲੋ ਜੋ ਇਸ ਸਮੇਂ ਮੇਨ ਅੱਗੇ ਲਾ ਕੇ ਵਰਕ ਕਰ ਰਹੇ ਨੇ, ਰਜਿੰਦਰ ਜੀ ਪਹੁੰਚਣਗੇ ਤੇ ਇੱਕ ਦੋ ਸਾਥੀ ਹੋਰ ਹੈਗੇ ਆ, ਉਹ ਪਹੁੰਚਣਗੇ ਨਾਲ। ਤਾਂ ਆਪਾਂ 25 ਦਾ ਫਾਈਨਲ ਕਰ ਦਈਏ, ਦੱਸੋ ਜੀ। ਵੀਰੇ ਕੱਲ੍ਹ ਦੀ ਮੀਟਿੰਗ ਨਹੀਂ ਹੈਗੀ ਰੋਬਿਨ ਵੀਰੇ, ਕੈਂਸਲ ਕਰ ਦਿੱਤੀ ਗਈ ਹੈ, ਪਹਿਲਾਂ ਹੀ ਦੱਸ ਚੁੱਕੇ ਹਾਂ ਅਸੀਂ। 25 ਨੂੰ ਪੱਕਾ ਕਰ ਦਈਏ, ਸਾਰੇ ਜਣੇ ਡਨ ਕਰੋ ਫਿਰ, ਤੁਹਾਡੇ ਸਾਰਿਆਂ ਦੇ ਸਾਥ ਨਾਲ ਹੀ ਆ ਨਾ। ਜੇ ਤੁਸੀਂ 25 ਨੂੰ ਕਹੋਗੇ ਤਾਂ ਆਪਾਂ ਸਾਰੇ ਜਣੇ ਡਨ ਕਰਦੇ ਹਾਂ। ਅਸੀਂ ਇਕੱਲੇ ਕੁਝ ਨਹੀਂ ਕਰਨਾ ਸਾਥੀਓ, ਉਦੋਂ ਵੀ ਤੁਹਾਡੇ ਇਕੱਠ ਦੀ ਲੋੜ ਹੋਏਗੀ। ਜੇ ਆਪਾਂ ਪੱਕਾ ਧਰਨਾ ਸੋਚ ਹੀ ਰਿਹਾ ਤਾਂ ਉੱਥੇ ਵੀ ਤੁਹਾਡੇ ਸਾਥ ਦੀ ਲੋੜ ਹੋਣੀ ਹੈ। ਤੇ ਇੱਕ ਹੁਣ ਮੇਰੀ ਗੱਲ ਸੁਣ ਲਓ, ਕੱਲ੍ਹ ਤੋਂ ਇੱਕ ਲਿਸਟ, ਪਹਿਲੀ ਗੱਲ ਅੱਜ ਰਾਤ ਤੋਂ ਹੀ ਮੈਂ ਗਰੁੱਪ ਦੇ ਵਿੱਚ ਇੱਕ ਲਿਸਟ ਪਾਉਣਾ, ਸਾਰੇ ਜਣੇ 25 ਤਰੀਕ ਦੇ ਧਰਨੇ ਲਈ ਆਪਣੇ ਆਪਣੇ ਨਾਮ ਲਿਖੋ। ਤੇ ਔਰ ਉਹ ਪੱਕਾ ਧਰਨਾ ਹੋਣ ਜਾ ਰਿਹਾ, ਉਹਦੇ ਲਈ ਸਾਰੀ ਅਕੈਡਮੀਆਂ ਦੇ ਵਿੱਚ ਹੁਣ ਵਰਕ ਵੀ ਕੀਤਾ ਜਾਏਗਾ। ਔਰ ਸਾਥੀਓ, ਜਿਹੜਾ ਪੱਕਾ ਧਰਨਾ ਹੈ ਉਹਦੇ ਲਈ ਤੁਹਾਡੇ ਤੱਕ ਕੱਲ੍ਹ ਤਾਂ ਨਹੀਂ, ਪਰਸੋਂ ਨੂੰ ਇੱਕ ਬੈਂਕ ਅਕਾਊਂਟ ਐਂਡ ਸਕੈਨਰ ਇੱਕ ਪਰਮਾਨੈਂਟ ਬਣਾ ਕੇ ਤੁਹਾਨੂੰ ਸ਼ੇਅਰ ਕਰ ਦਿੱਤਾ ਜਾਏਗਾ। ਤੇ ਤੁਸੀਂ ਜਿਨ੍ਹਾਂ ਨੇ ਵੀ ਫੰਡ ਸਾਥੀਆਂ ਨੇ ਪਾਉਣਾ, ਕਿਉਂਕਿ ਪੱਕੇ ਧਰਨੇ ਤੇ ਫਾਈਨੈਂਸ਼ੀਅਲ ਸਪੋਰਟ ਬਹੁਤ ਜ਼ਿਆਦਾ ਚਾਹੀਦੀ ਹੈ, ਕਿਉਂਕਿ ਉੱਥੇ ਆਪਾਂ ਨੂੰ ਕਾਫੀ ਸਮੱਗਰੀ ਹੈ ਨਾ, ਖਾਣ ਲਈ ਰਾਤ ਨੂੰ ਰੋਟੀ ਵਗੈਰਾ ਸਾਰਾ ਸਿਸਟਮ ਕਰਨਾ ਪੈਣਾ। ਜੇ ਆਪਾਂ ਨੂੰ ਬਾਈ ਚਾਂਸ ਗੁਰਦੁਆਰਾ ਤੋਂ ਵੀ ਰੋਟੀ ਆਉਂਦੀ ਤਾਂ ਆਪਾਂ ਨੂੰ ਉੱਥੇ ਜਿਹੜੀ ਸਮੱਗਰੀ ਹੁੰਦੀ ਉਹ ਆਪਾਂ ਨੂੰ ਯੂਨੀਅਨ ਵੱਲੋਂ ਹੀ ਪਹੁੰਚਾਉਣੀ ਪੈਂਦੀ ਹੈ। ਤੇ ਸਾਥੀਓ, ਉਹਦੇ ਲਈ ਆਪਾਂ ਨੂੰ ਫਾਈਨੈਂਸ਼ੀਅਲ ਦੀ ਵੀ ਬਹੁਤ ਲੋੜ ਪਏਗੀ, ਤੇ ਜਿਹਦੇ ਵਿੱਚ ਤੁਹਾਡੇ ਸਾਥ ਦੀ, ਚਾਹੇ ਕੋਈ ਧਰਨੇ 'ਤੇ ਜਾ ਰਿਹਾ, ਜਿੰਨੀ ਹੈਲਪ ਹੋ ਸਕੇ ਉੱਥੇ ਜ਼ਰੂਰ ਕਰਿਓ ਸਾਥੀਓ, ਕਿਉਂਕਿ ਇਹ ਹੁਣ ਆਪਾਂ ਜਿਹੜਾ ਪੱਕਾ ਧਰਨਾ ਸੋਚ ਲਿਆ ਅੱਜ, ਇਹ ਸਾਰਿਆਂ ਲਈ ਹੈ, ਮੇਰੇ ਇਕੱਲੇ ਲਈ ਨਹੀਂ ਹੈਗਾ। ਤੁਹਾਨੂੰ ਵੀ ਇੱਕ ਪੋਸਟ ਚਾਹੀਦੀ, ਮੈਨੂੰ ਵੀ ਚਾਹੀਦੀ ਹੈ। ਅਸੀਂ ਅੱਗੇ ਹੋ ਕੇ ਲੜ ਰਹੇ ਹਾਂ, ਪਰ ਤੁਹਾਡਾ ਸਾਥ ਤਾਂ ਸਾਡੇ ਨਾਲ ਹੋਣਾ ਜ਼ਰੂਰੀ ਹੈ ਨਾ। ਦੇਖੋ ਵੀਰੇ, ਜੇ ਪੱਕਾ ਮੋਰਚਾ ਲੱਗੂਗਾ ਨਾ ਵੀਰੇ, ਉਹਦੇ ਵਿੱਚ ਇੱਕ ਚੀਜ਼ ਇਹ ਵੀ ਸੋਚੋ, ਉਹਦੇ ਵਿੱਚ ਟੈਂਕੀ ਮੋਰਚਾ ਵੀ ਹੋ ਸਕਦਾ, ਕੁਝ ਵੀ ਹੋ ਸਕਦਾ। ਸਰਕਾਰ ਨੂੰ ਆਪਾਂ ਪਹਿਲਾਂ ਹੀ ਤੀਖੀ ਚੇਤਾਵਨੀ ਇਸ ਚੀਜ਼ ਆਪਣੇ YouTube ਜਿਹੜਾ ਪਲੇਟਫਾਰਮ ਦੇ ਮਾਧਿਅਮ ਨਾਲ ਦੇ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਹੁਣ ਧਰਨਾ ਰੱਖਣ ਜਾ ਰਿਹਾ, ਉਹਦੇ 'ਚ ਗੁਪਤ ਐਕਸ਼ਨ ਵੀ ਹੋਣਗੇ, ਟੈਂਕੀ ਮੋਰਚਾ ਵੀ ਹੋ ਸਕਦਾ ਹੈ ਤੇ ਹੋਰ ਵੀ ਕਈ ਤਰ੍ਹਾਂ ਦੇ ਆਪਣੇ ਵੱਲੋਂ ਗੁਪਤ, ਸ਼ਾਇਦ ਉਹਨਾਂ 'ਚ ਮੈਂ ਵੀ ਹੋ ਸਕਦਾ। ਪਰ ਸਾਥੀਓ, ਤੁਹਾਡੇ ਸਾਥ ਤੋਂ ਬਿਨਾਂ ਕੁਝ ਨਹੀਂ ਹੋਣਾ, ਪਰ ਉਹਦੇ ਲਈ ਸਾਨੂੰ ਪੂਰੀ ਹੈਲਪ ਚਾਹੀਦੀ ਹੈ, ਤੁਹਾਡੀ ਪੂਰਾ ਸਾਥ ਚਾਹੀਦਾ। ਮੰਨ ਕੇ ਚਲੋ ਇੱਕ ਨਾਲ ਉੱਥੇ ਸਾਥੀ ਬੈਠੇ ਹੋਣ, ਦੂਸਰਾ ਇਹ ਫਾਈਨੈਂਸ਼ੀਅਲ ਸਪੋਰਟ ਫੁੱਲ ਚਾਹੀਦੀ ਹੈ। ਤੇ ਕਿਉਂਕਿ ਹੁਣ ਅੱਗੇ ਯੂਨੀਅਨ ਦੇ ਵਿੱਚ ਅੰਚਲ ਮੈਮ ਥੋੜ੍ਹਾ ਫਾਈਨੈਂਸ਼ੀਅਲ ਦੇਖ ਰਹੇ ਸੀ ਤੇ ਮੈਡਮ ਆਪਣੇ ਜਿਹੜੇ ਅੰਚਲ ਮੈਡਮ ਹੈਗੇ ਆ, ਥੋੜ੍ਹਾ ਜਿਹਾ ਯੂਨੀਅਨ ਤੋਂ ਪਾਸੇ ਹਟ ਕੇ ਮੰਨ ਕੇ ਚੱਲੋ ਇਹਨਾਂ ਨੇ ਇੰਨਾ ਗੱਲ ਕਹੀ ਹੈ ਕਿ ਅਸੀਂ ਧਰਨੇ 'ਤੇ ਪਹੁੰਚਾਂਗੇ। ਅੰਚਲ ਮੈਡਮ ਧਰਨੇ 'ਤੇ ਹਮੇਸ਼ਾ ਪਹੁੰਚਣਗੇ ਤੇ ਉੱਥੇ ਆਪਣੇ ਨਾਲ ਹੀ ਹੋਣਗੇ। ਪਰ ਹੁਣ ਜਿਹੜਾ ਫੰਡ ਦਾ ਸਿਸਟਮ ਹੈ, ਮੈਂ ਇੱਕ ਵਾਰ ਆਪਦੇ ਅੰਡਰ ਹੀ ਕਰੂੰਗਾ ਸਾਰਾ ਸਿਸਟਮ, ਕਿਉਂਕਿ ਪਰਸੋਂ ਤੱਕ ਤੁਹਾਨੂੰ ਅਕਾਊਂਟ ਨੰਬਰ ਐਂਡ ਪਰਮਾਨੈਂਟ ਜਿਹੜਾ ਅਕਾਊਂਟ ਨੰਬਰ ਯੂਨੀਅਨ ਦਾ ਚੱਲੇਗਾ, ਉਹ ਹੀ ਸ਼ੇਅਰ ਕੀਤਾ ਜਾਏਗਾ ਹੁਣ।
ਕਿਉਂਕਿ ਉਹਦੇ ਵਿੱਚ ਸਾਰਾ ਹਿਸਾਬ ਕਿਤਾਬ ਰੱਖਣਾ ਹੁੰਦਾ, ਕੱਲ੍ਹ ਨੂੰ ਕੈਡਰ ਨੂੰ ਵੀ ਹਿਸਾਬ ਕਿਤਾਬ ਦੇਣਾ ਹੁੰਦਾ। ਤੇ ਕਿਉਂਕਿ ਪੱਕੇ ਧਰਨੇ ਲਈ ਪੱਕਾ ਫੰਡ ਹੋਣਾ ਤੇ ਉਹਦਾ ਕੀ ਹਿਸਾਬ ਕਿਤਾਬ, ਉਹ ਫਿਰ ਆਵਦੇ ਅੰਡਰ ਹੀ, ਕਿਉਂਕਿ ਯੂਨੀਅਨ ਦੇ ਵਿੱਚ ਸਾਥੀ ਬਹੁਤ ਥੋੜ੍ਹੇ ਰਹਿ ਗਏ। ਕਿਉਂਕਿ ਇਸ ਸਮੇਂ ਵਰਕ ਕਰਨ ਵਾਲੇ ਰਜਿੰਦਰ ਜੀ ਹੈਗੇ ਆ ਨਾਲ, ਤੇ ਬਾਕੀ ਬਲੋਕ ਲੈਵਲ ਦੇ ਜਿਹੜੇ ਪ੍ਰਧਾਨ ਆਪਣੇ ਬਣੇ ਹੋਏ, ਜਿੱਦਾਂ ਜਲਾਲਾਬਾਦ ਤੋਂ ਸੋਨੂ, ਅਬੋਹਰ ਤੋਂ ਆਕਾਸ਼ ਤੇ ਨਾਲ ਇੱਕ ਅੰਕੁਸ਼ ਵੀਰਾ ਵਰਕ ਕਰ ਰਿਹਾ ਯੂਨੀਅਨ ਦੇ ਵਿੱਚ। ਸਿਰਫ ਤਿੰਨ ਸਾਥੀ ਅੱਗੇ ਲੱਗ ਕੇ ਹੁਣ ਵਰਕ ਕਰ ਰਹੇ ਨੇ। ਤੇ ਫਿਰ ਸਾਨੂੰ ਕੱਲ੍ਹ ਨੂੰ ਜਵਾਬ ਦੇਣਾ ਤਾਂ ਉਹ ਮੰਨ ਕੇ ਚੱਲੋ ਤੁਸੀਂ ਜਵਾਬ ਮੇਰੇ ਕੋਲ ਹੀ ਮੰਗਣਾ, ਤੁਹਾਨੂੰ ਪਤਾ ਹੈ ਤੇ ਕਦੇ ਵੀ ਕੋਈ ਗੱਲ ਹੁੰਦੀ ਆ। ਇੱਕ ਵੀਰੇ ਸਾਰੇ ਇਸ ਆਪਣੇ YouTube platform ਰਾਹੀਂ ਸਾਰੇ ਸਾਥੀਆਂ ਨੂੰ ਇੱਕ ਬੇਨਤੀ ਹੈ, ਸਾਥੀਓ, ਜੇ ਤੁਹਾਨੂੰ ਗਰੁੱਪ ਵਿੱਚ ਐਡ ਕਰਿਆ ਜਾਂਦਾ ਹੈ, ਤੁਹਾਨੂੰ ਸਾਡੇ ਵੱਲੋਂ ਇੱਕ ਮੈਸੇਜ ਪਾਇਆ ਜਾਂਦਾ ਹੈ ਜਿਹਦੇ ਵਿੱਚ ਅਸੀਂ ਵੈਰੀਫਿਕੇਸ਼ਨ ਕਰਦੇ ਹਾਂ। ਸਾਥੀਆਂ ਵੱਲੋਂ ਨਾਮ, ਸਿਟੀ ਤੇ ਪੀਐਸ ਟੈਟ ਸਰਟੀਫਿਕੇਟ ਮੰਗਿਆ ਜਾਂਦਾ। ਸਾਥੀਓ, ਉਹ ਜ਼ਰੂਰ ਕਰਵਾਇਆ ਕਰੋ। ਤੁਹਾਨੂੰ ਪਰਸਨਲ ਮੈਸੇਜ ਜਾਂਦਾ ਸਾਡੇ ਵੱਲੋਂ ਬਕਾਇਦਾ, ਮੇਰੇ ਨੰਬਰ ਤੋਂ ਹੀ ਚਲਾ ਜਾਂਦਾ ਹੁਣ, ਕਿਉਂਕਿ ਪਹਿਲਾਂ ਅੰਚਲ ਮੈਡਮ ਦੇਖ ਰਹੇ ਸੀ, ਹੁਣ ਉਹ ਥੋੜ੍ਹਾ ਜਿਹਾ ਨਹੀਂ ਦੇਖ ਰਹੇ। ਤੇ ਉਹ ਵੈਰੀਫਿਕੇਸ਼ਨ ਜ਼ਰੂਰੀ ਹੈ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਗਰੁੱਪ ਦੇ ਵਿੱਚ ਕੋਈ ਇਹੋ ਜਿਹਾ ਇਨਸਾਨ ਐਡ ਹੋ ਜਾਵੇ ਜਿਹਦੇ ਕਾਰਨ ਸਾਰਾ ਕੈਡਰ ਡੀਮੋਟੀਵੇਟ ਹੋਵੇ, ਤੇ ਉਹ ਬਹੁਤ ਜ਼ਰੂਰੀ ਹੈ ਸਾਡੇ ਲਈ। ਤੇ ਸਾਰੇ ਸਾਥੀਆਂ ਨੂੰ ਬੇਨਤੀ ਹੈ, ਆਪਾਂ ਅੱਜ ਇਹ ਬੇਨਤੀ ਕਰ ਰਹੇ ਹਾਂ, ਜੇ ਹੁਣ ਆਪਾਂ ਧਰਨਾ ਤਾਂ ਰੱਖ ਹੀ ਦਿੱਤਾ 25 ਨੂੰ ਪੱਕਾ ਧਰਨਾ, ਤੇ ਵੀ ਆਵਦੇ ਆਸੇ-ਪਾਸੇ ਜਿੰਨੇ ਸਾਥੀ ਨੇ ਗਰੁੱਪਾਂ ਦੇ ਵਿੱਚ ਐਡ ਕਰਾਓ ਤੇ ਔਰ ਪੱਕੇ ਧਰਨੇ ਲਈ ਉਹਨਾਂ ਨੂੰ ਰੈਡੀ ਕਰੋ। ਤੁਸੀਂ ਜਿੱਥੇ ਕਹੋਗੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਜਿੱਥੇ ਕਹੋਗੇ, ਜਿੱਥੇ ਵਰਕ ਕਰਨਾ ਆਪਾਂ ਉੱਥੇ ਨਾਲ ਚੱਲਾਂਗੇ, ਪਰ ਸਾਥੀਓ ਤੁਹਾਡਾ ਸਾਥ ਹੋਣਾ ਚਾਹੀਦਾ। ਮੰਨ ਕੇ ਚੱਲੋ ਕਿਸੇ ਪਿੰਡ ਦੇ ਵਿੱਚ ਕੋਈ 20 15 ਸਾਥੀ ਬੈਠੇ, 20 ਸਾਥੀ ਬੈਠੇ ਆ, ਜੇ ਤੁਹਾਡੇ ਕੋਲੋਂ ਮੋਟੀਵੇਟ ਨਹੀਂ ਹੋ ਰਹੇ ਨਾਲ ਜਾਣ ਲਈ, ਸਾਨੂੰ ਬੁਲਾਓ, ਅਸੀਂ ਆਵਾਂਗੇ, ਟਾਈਮ ਕੱਢ ਕੇ ਆਵਾਂਗੇ ਜਦੋਂ ਵੀ ਟਾਈਮ ਨਿਕਲਿਆ। ਸਾਡੇ ਨੰਬਰ ਚੱਲ ਰਹੇ ਆ, ਮੇਰਾ ਨੰਬਰ ਚੱਲ ਰਿਹਾ, ਰਜਿੰਦਰ ਦਾ ਨੰਬਰ ਚੱਲ ਰਿਹਾ, ਅੰਕੁਸ਼ ਵੀਰੇ ਦਾ ਨੰਬਰ ਚੱਲ ਰਿਹਾ, ਤੁਸੀਂ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ। ਪਰ ਉਹਦੇ ਲਈ ਲੋੜ ਤਾਂ ਤੁਹਾਡੇ ਸਾਥ ਦੀ ਪੈਣੀ ਹੈ ਨਾ, ਇਕੱਲੇ ਕੁਛ ਨਹੀਂ ਕਰ ਸਕਦੇ। ਸਿਰਫ ਇੱਕ ਵਾਰ ਹੁਣ ਪੱਕੇ ਧਰਨੇ ਸਾਥ ਦਿਓ, ਆਪਾਂ ਨੋਟੀਫਿਕੇਸ਼ਨ ਲੈ ਕੇ ਹੀ ਉੱਠਾਂਗੇ। ਤੇ ਜਿਹੜੇ ਮੇਰੇ ਸਾਥੀ ਕਹਿੰਦੇ ਸੀ, ਕਾਫੀ ਟਾਈਮ ਤੋਂ ਗਰੁੱਪਾਂ ਦੇ ਵਿੱਚ ਗੱਲਾਂ ਚੱਲ ਰਹੀਆਂ ਸੀ ਕਿ ਪੱਕਾ ਧਰਨਾ ਹੀ ਰੱਖੋ, ਹੁਣ ਸਾਥੀਓ ਜਿਹੜਾ ਕਹਿੰਦੇ ਸੀ ਨਾ ਪੱਕਾ ਧਰਨਾ ਰੱਖੋ, ਹੁਣ ਉਹ ਸਾਥੀ ਤਿਆਰ ਹੋ ਜਾਣ, ਆਪਣਾ ਟੈਂਕੀ ਮੋਰਚਾ ਵੀ ਹੋ ਸਕਦਾ, ਇਹ ਯਾਦ ਰੱਖਿਓ। ਕਿਉਂਕਿ ਉਸ ਦਿਨ ਦੋ ਤਿੰਨ ਸਾਥੀਆਂ ਨੇ ਨਾਮ ਲਿਖਾਏ ਸੀ, ਮੇਰੇ ਕੋਲ ਅਜੇ ਨੋਟ ਪਿਆ ਕਾਪੀ ਤੇ, ਤੇ ਕੁਝ ਹੋਰ ਸਾਥੀ ਵੀ ਹੁਣ ਅੱਗੇ ਆਉਣ। ਜੇ ਆਪਾਂ ਹੁਣ ਜੇ ਪੋਸਟਾਂ ਲੈਣੀਆਂ ਨੇ, ਚਾਹੇ ਉਹ ਪਲੱਸ 2 ਬੇਸ ਲੈਣੀਆਂ ਨੇ ਨਾ, ਹੁਣ ਅੱਗੇ ਆ ਜਾਓ, ਹੁਣ ਟਾਈਮ ਹੈ। ਜੇ ਅੱਜ ਨਹੀਂ ਤਾਂ ਕੱਲ੍ਹ ਨਹੀਂ ਤਾਂ ਵੀਰੇ, ਪਲੱਸ 2 ਵਾਲੇ ਸਾਥੀਆਂ ਨੂੰ ਮੇਰੀ ਬੇਨਤੀ ਹੈ, ਲੋੜ ਯੂਨੀਅਨ ਦੀ ਹੀ ਪੈਣੀ ਹੈ ਤੁਹਾਨੂੰ। ਨੋਟੀਫਿਕੇਸ਼ਨ ਨਿਕਲਣਾ, ਉਹ ਯੂਨੀਅਨ ਨੇ ਹੀ ਕਰਾਉਣਾ ਤੇ ਉੱਥੇ ਜਿਹੜਾ ਕੁਝ ਮਰਜ਼ੀ ਅੰਦਰ ਹੋ ਸਕਦਾ, ਤੇ ਤੁਹਾਨੂੰ ਨਾਲ ਲੈ ਕੇ ਜਾਵਾਂਗੇ। ਪਰਮਿੰਦਰ ਵੀਰਾ ਇੱਥੇ ਬੈਠਾ ਹੁੰਦਾ, ਹਮੇਸ਼ਾ ਗੱਲਬਾਤ ਕਰਦਾ ਰਹਿੰਦਾ ਪਰਮਿੰਦਰ ਵੀਰਾ। ਪਰਮਿੰਦਰ ਵੀਰੇ, ਦੇਖੋ ਵੀਰੇ, ਨਾਲ ਖੜੋ, ਮੀਟਿੰਗ ਦੇ ਵਿੱਚ ਮੈਂ ਲੈ ਕੇ ਜਾਊਂ ਤੁਹਾਨੂੰ ਨਾਲ, ਪਰ ਸਾਨੂੰ ਸਾਥ ਚਾਹੀਦਾ ਪਲੱਸ 2 ਵਾਲਿਆਂ ਦਾ ਹੁਣ।
ਇੱਕ ਵੀਰੇ ਸਾਰਿਆਂ ਨੂੰ, ਚਲੋ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਗਰੁੱਪਾਂ ਦੇ ਵਿੱਚੋਂ ਆਪਾਂ ਉਹਨਾਂ ਨੂੰ ਲੈਫਟ ਕਰ ਦਈਏ, ਪਰ ਸਾਰੇ ਸਾਥੀਆਂ ਨੂੰ ਬੇਨਤੀ ਕਰ ਸਕਦੇ ਹਾਂ ਕਿ ਸਾਥੀਓ, ਜੇ ਕੋਈ YouTube ਆਪਣੇ ਕੋਈ ਵੀ ਮੀਟਿੰਗ ਰੱਖੀ ਜਾਂਦੀ ਹੈ ਸਾਥੀਓ, ਸਾਰੇ ਜਣੇ ਪਹਿਲੀ ਗੱਲ ਤਾਂ ਜੁਆਇਨ ਕਰਿਆ ਕਰੋ। ਜੇ ਤੁਸੀਂ ਜੁਆਇਨ ਨਹੀਂ ਕਰ ਸਕਦੇ ਸਾਥੀਓ, ਫਿਰ ਅਸੀਂ ਤੁਹਾਡੇ ਤੋਂ ਕੀ ਉਮੀਦ ਕਰਾਂਗੇ ਦੱਸੋ? ਅਸੀਂ ਅੱਗੇ ਲੱਗ ਕੇ ਲੜ ਰਹੇ ਹਾਂ, ਕਿਹਨਾਂ ਲਈ ਲੜ ਰਹੇ ਹਾਂ? ਇੱਕ ਆਦੇ ਲਈ, ਇੱਕ ਤੁਹਾਡੇ ਲਈ। ਤੇ ਕੀ ਤੁਸੀਂ ਇੱਕ ਮੀਟਿੰਗ ਨਹੀਂ ਜੁਆਇਨ ਕਰ ਸਕਦੇ? ਅਸੀਂ ਕਿਹੜਾ ਡੇਲੀ ਡੇਲੀ ਮੰਨ ਕੇ ਚਲੋ live ਹੁੰਨੇ ਆ ਜਾਂ ਕਿੱਦਾਂ ਵੀ ਹੈ ਨਾ, ਕਦੋਂ ਕੋਈ ਜ਼ਰੂਰੀ ਗੱਲਬਾਤ ਕਰਨੀ ਹਮੇਸ਼ਾ ਉਦੋਂ ਹੀ live ਹੋਇਆ ਜਾਂਦਾ ਸਾਡੇ ਵੱਲੋਂ। ਤੇ ਕੱਲ੍ਹ ਤੋਂ ਮੰਨ ਕੇ ਚੱਲੋ ਪਰਸੋਂ ਤੋਂ ਪੂਰਾ ਅਕੈਡਮੀ ਵਰਕ ਵੀ ਚੱਲੇਗਾ ਸਾਡਾ, ਤੇ 25 ਤਰੀਕ ਹੁਣ ਆਪਣੀ ਫਾਈਨਲ ਆ ਧਰਨੇ ਲਈ। ਤੇ ਸਾਥੀਓ, ਤੁਸੀਂ ਸਾਰੇ ਹੁਣ ਤਿਆਰ ਬਰ ਤਿਆਰ ਰਹੋ। ਤੇ ਜਿਹੜੀ ਆਪਣੀ ਵੀਡੀਓ ਚੈਨਲ ਦਾ ਜਿਹੜਾ ਆਪਣਾ ਲਿੰਕ ਹੈ ਜਾਂ ਚੈਨਲ ਦਾ ਜੋ ਵੀ ਹੈ ਨਾ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਹਨਾ, ਜਿੰਨੇ ਸਾਥੀ ਹੈਗੇ ਆ। ਤੇ ਜਿਹੜਾ ਚੈਨਲ ਨੂੰ ਵੱਧ ਤੋਂ ਵੱਧ ਸਾਥੀ ਤੱਕ ਪਹੁੰਚਾਓ। ਜਿਹੜੇ ਵੀ ਸਾਥੀ ਆਪਣੇ ਗਰੁੱਪਾਂ ਦੇ ਨਾਲ ਨਹੀਂ ਜੁੜੇ, ਜਿਹੜੇ ਵੀ ਆਪਣੇ ਸੋਸ਼ਲ ਮੀਡੀਆ ਅਕਾਊਂਟਾਂ ਦੇ ਨਾਲ ਨਹੀਂ ਜੁੜੇ ਸਾਥੀਓ, ਸਾਰੇ ਸਾਥੀ ਸੋਸ਼ਲ ਮੀਡੀਆ ਅਕਾਊਂਟ ਦੇ ਨਾਲ ਵੀ ਜ਼ਰੂਰ ਜੁੜੋ। ਕਈ ਵਾਰੀ ਅਚਾਨਕ ਹੀ ਸਾਨੂੰ live ਹੋਣਾ ਪੈ ਜਾਂਦਾ, ਕਈ ਵਾਰੀ ਗਰੁੱਪਾਂ ਦੇ ਵਿੱਚ ਗੱਲ ਸ਼ੇਅਰ ਨਹੀਂ ਕਰਨ ਦਾ ਮੌਕਾ ਵੀ ਮਿਲਦਾ। ਸ਼ਾਇਦ ਤੁਹਾਨੂੰ ਉਹ ਜਾਣਕਾਰੀ YouTube ਤੋਂ ਵੀ ਮਿਲ ਸਕਦੀ ਹੈ, Instagram ਤੋਂ ਵੀ ਮਿਲ ਸਕਦੀ ਹੈ, Facebook ਤੋਂ ਵੀ ਮਿਲ ਸਕਦੀ ਹੈ, Telegram account ਤੋਂ ਵੀ ਮਿਲ ਸਕਦੀ ਹੈ। ਸਾਰੇ ਸਾਥੀ ਜ਼ਰੂਰ ਇਹਨਾਂ ਨੂੰ ਜੁਆਇਨ ਕਰੋ। ਤੇ ਬਸ ਹੁਣ ਲਾਸਟ 'ਤੇ ਇਹੀ ਕਹੂੰਗਾ ਕਿ ਜਿਹੜੇ ਸਾਥੀ ਪਹਿਲਾਂ ਗਰੁੱਪਾਂ ਦੇ ਵਿੱਚ ਰੌਲਾ ਪਾਉਂਦੇ ਸੀ ਕਿ ਆਪਾਂ ਧਰਨਾ ਰੱਖੀਏ, ਧਰਨਾ ਰੱਖੀਏ, ਸਾਥੀਓ ਹੁਣ ਫਾਈਨਲ ਡੇਟ 25 ਅਕਤੂਬਰ ਪੱਕਾ ਧਰਨਾ ਰੱਖਿਆ ਗਿਆ ਆਪਣੇ ਵੱਲੋਂ। ਤੇ ਸਾਥੀਓ ਹੁਣ ਤਿਆਰ ਰਹੋ, ਬਾਅਦ ਚ ਨਾ ਕਿਹੋ ਕਿ ਹਾਂ ਕਿ ਯੂਨੀਅਨ ਸਾਡੇ ਲਈ ਅੱਗੇ ਖੜੀ ਨਹੀਂ ਜਾਂ ਕੁਝ ਵੀ ਆ। ਇਸ ਵਾਰ ਤੁਹਾਡੇ ਇਕੱਠ ਨੇ ਨਿਰਧਾਰਿਤ ਕਰਨਾ ਹੈ ਕਿ ਹਾਂ ਆਪਾਂ ਨੋਟੀਫਿਕੇਸ਼ਨ ਦੇਖਣ ਨੂੰ ਮਿਲੇਗਾ ਜਾਂ ਨਹੀਂ ਮਿਲੇਗਾ। ਜੇ ਉੱਥੇ ਇਕੱਠ ਨਾ ਹੋਏਗਾ ਸਾਥੀਓ, ਪੱਕਾ ਧਰਨਾ ਅਸੀਂ ਵੀ ਨਹੀਂ ਲਗਾ ਸਕਦੇ 40-50 ਜਣੇ, ਇਹ ਸੱਚ ਹੈ। ਕਿੰਨੇ ਕੁ ਦਿਨ ਚੱਲੂਗਾ ਦੱਸੋ? ਬਾਕੀ ਸਾਰੇ ਸਾਥੀਆਂ ਨੂੰ ਪਰਸੋਂ ਤੱਕ ਅਸੀਂ ਇੱਕ ਫਾਈਨੈਂਸ਼ੀਅਲ ਅਕਾਊਂਟ ਵੀ ਸ਼ੇਅਰ ਕਰਾਂਗੇ, ਤੇ ਸਾਰੇ ਸਾਥੀ ਉਸ ਦੇ ਵਿੱਚ ਵੱਧ ਤੋਂ ਵੱਧ ਆਪਣਾ ਫਾਈਨੈਂਸ਼ੀਅਲ, ਜੋ ਆਪਾਂ ਪੱਕਾ ਧਰਨਾ ਲਗਾ ਰਹੇ ਹਾਂ, ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਵੀ ਕਰਿਓ। ਤੇ ਜਿਹੜੇ ਸਾਥੀ ਅੱਗੇ ਆ ਕੇ ਯੂਨੀਅਨ ਦੇ ਵਿੱਚ ਵਰਕ ਵੀ ਕਰਨਾ ਚਾਹੁੰਦੇ ਆ ਨਾਲ ਲੱਗ ਕੇ, ਚਲੋ ਯੂਨੀਅਨ ਦੇ ਵਿੱਚ ਮੈਂਬਰ ਤੌਰ ਤੇ ਵੀ ਵਰਕ ਕਰਨਾ ਚਾਹੁੰਦੇ ਆ ਸਾਥੀ, ਜਦੋਂ ਮਰਜ਼ੀ ਤੋਂ ਤੁਸੀਂ ਆਓ, ਤੁਹਾਡਾ welcome ਹੈ। ਕਿਉਂਕਿ ਸਾਥੀ ਸਾਨੂੰ ਵੀ ਤੁਹਾਡੀ ਲੋੜ ਹੈ ਅੱਗੇ ਕੰਮ ਕਰਨ ਵਾਲੇ ਸਾਥੀਆਂ ਦੀ, ਕਿਉਂਕਿ ਤੁਹਾਨੂੰ ਵੀ ਪਤਾ ਸਾਥੀਓ, ਚਾਹੇ ਮੈਂ ਆ, ਮੈਂ ਇਕੱਲਾ ਇਹਨਾਂ ਕਿੱਥੇ ਕਿੱਥੇ ਭੱਜ ਦੌੜ ਕਰੂੰਗਾ। ਮੇਰੇ ਕੋਲ ਜਿੰਨਾ ਹੋਊਗਾ ਮੈਂ ਆਦੇ ਵੱਲੋਂ ਵੱਧ ਤੋਂ ਵੱਧ ਕਰੂੰਗਾ। ਪਹਿਲਾਂ ਵੀ ਕਰਿਆ ਵਰਕ ਅੱਜ ਤੱਕ ਤੇ ਹੁਣ ਵੀ ਕਰੂੰਗਾ। ਪਰ ਸਾਥੀਓ ਅਜੇ ਆਪਾਂ ਨੂੰ ਪੂਰੀ ਉਮੀਦ ਹੈ, ਤੁਸੀਂ ਸਾਥ ਦਿਓ, ਆਪਾਂ ਜਲਦੀ ਨੋਟੀਫਿਕੇਸ਼ਨ ਲਵਾਂਗੇ। ਕਿਉਂਕਿ ਹੁਣ ਟਾਈਮ ਥੋੜ੍ਹਾ ਹੈ, ਜੇ ਆਪਾਂ ਟਾਈਮ ਲਗਾ ਲਿਆ ਬਾਅਦ ਵਿੱਚ ਪਛਤਾਏ ਦਾ ਕੋਈ ਫਾਇਦਾ ਨਹੀਂ ਆਉਣਾ। ਬਾਕੀ ਕਿਸੇ ਮੇਰੇ ਸਾਥੀ ਦਾ ਕੋਈ ਸਵਾਲ ਜਵਾਬ ਹੋਵੇ ਤਾਂ ਜ਼ਰੂਰ ਦੱਸੋ। ਤੇ ਕੱਲ੍ਹ ਤੱਕ ਗਰੁੱਪ ਦੇ ਵਿੱਚ ਇੱਕ ਪੋਸਟਰ ਬਣਾ ਕੇ ਪੱਕੇ ਧਰਨੇ ਰਿਲੇਟਡ ਸ਼ੇਅਰ ਕਰ ਦਿੱਤਾ ਜਾਏਗਾ 25 ਤਰੀਕ ਦਾ ਹੁਣ। ਤੇ ਉਹਦੇ ਲਈ ਪਰਸੋਂ ਨੂੰ ਫਾਈਨੈਂਸ਼ੀਅਲ ਅਕਾਊਂਟ ਵੀ ਸ਼ੇਅਰ ਕਰ ਦਿੱਤੇ ਜਾਣਗੇ, ਤੇ ਸਾਰੇ ਜਣੇ ਸਾਥ ਜ਼ਰੂਰ ਦਿਓ।
ਬਾਕੀ ਸਾਥੀਓ, ਕਿਸੇ ਦਾ ਵੀ ਕੋਈ ਕੁਐਸਚਨ ਹੈਗਾ ਤਾਂ ਦੱਸ ਦਿਓ, ਕਿਉਂਕਿ ਅਜੇ ਵੀ ਚਲੋ 2 ਕੁ ਮਿੰਟ ਹੈਗੇ ਆ ਲਾਸਟ ਤੇ, ਸਾਰਿਆਂ ਦੀ ਗੱਲਬਾਤ ਹੋਏ, ਕਿਸੇ ਦਾ ਵੀ ਕੋਈ ਕੁਐਸਚਨ ਹੋਏ। 25 ਨੂੰ ਫਾਈਨਲ ਆ ਹੁਣ ਸਾਰਿਆਂ ਦਾ, ਇੱਕ ਵਾਰ ਫਿਰ ਦੱਸ ਦਿਓ, 25 ਨੂੰ ਫਾਈਨਲ ਆ, ਕਿਉਂਕਿ ਆਪਾਂ ਹੁਣ ਤੱਕ ਤੁਹਾਨੂੰ ਪਤਾ ਹੀ ਹੈ ਕਾਫੀ ਮੀਟਿੰਗਾਂ ਕੈਂਸਲ ਦੇਖ ਰਹੇ ਹਾਂ ਆਪਣਾ। ਹੁਣ ਆਪਾਂ ਨੂੰ ਲਗਾਉਣਾ ਹੀ ਪੈਣਾ ਪੱਕਾ ਧਰਨਾ, ਸਹੀ ਵੇਖਿਆ ਜਾਵੇ ਤਾਂ। ਮੈਸੇਜ ਤਾਂ ਕਰ ਹੀ ਸਕਦੇ ਹੋ। ਬਾਕੀ ਸਾਰੇ ਸਾਥੀ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿ ਸਾਡਾ 25 ਫਾਈਨਲ ਹੈ। ਇਸ ਤੋਂ ਬਾਅਦ ਜਦੋਂ ਵੀਡੀਓ ਨੂੰ ਅਪਲੋਡ ਕੀਤਾ ਜਾਊਗਾ ਨਾ, ਸਾਰਿਆਂ ਨੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਇੱਕ ਵੱਧ ਤੋਂ ਵੱਧ ਥੱਲੇ ਕਮੈਂਟ ਕਰਿਆ ਕਰੋ ਕਿ ਕੋਈ ਵੀ ਆਪਣੇ ਯੂਨੀਅਨ ਵੱਲੋਂ ਜੋ ਆਪਣੇ ਪਲੇਟਫਾਰਮ ਤੇ ਵੀਡੀਓ ਪਾਈ ਜਾਂਦੀ ਹੈ ਨਾ, ਤੇ ਵੱਧ ਤੋਂ ਵੱਧ ਉਹਨੂੰ ਸ਼ੇਅਰ ਵੀ ਜ਼ਰੂਰ ਕਰਿਆ ਕਰੋ। 25 ਫਾਈਨਲ ਆ, ਸਾਡੇ ਵੱਲੋਂ ਵੀ ਫਾਈਨਲ ਆ, ਤੁਹਾਡੇ ਵੱਲੋਂ ਵੀ ਅੱਜ ਫਾਈਨਲ ਆ, ਕਿਉਂਕਿ ਅਸੀਂ ਤੁਹਾਡੇ ਸਹਿਯੋਗ ਨਾਲ ਇਹ ਅੱਜ ਫਿਰ ਡਿਸਾਈਡ ਕਰਿਆ ਕਿ 25 ਦਾ ਹੁਣ ਧਰਨਾ ਰੱਖਿਆ ਜਾ ਰਿਹਾ। ਜੇ ਕੱਲ੍ਹ ਨੂੰ ਸਾਥੀਓ ਤੁਹਾਡਾ ਸਾਥ ਨਹੀਂ ਮਿਲਦਾ, ਫਿਰ ਨਾ ਕਹੋ ਕਿ ਜਿਹੜੇ 2-4 ਸਾਥੀ ਯੂਨੀਅਨ ਦੇ ਰਹਿ ਗਏ ਉਹ ਵਰਕ ਨਹੀਂ ਕਰ ਰਹੇ, ਕਿਉਂਕਿ ਫਿਰ ਅਸੀਂ ਖੁਦ ਪਿੱਛੇ ਹਟ ਜਾਂਗੇ। ਅਸੀਂ ਲਾਸਟ ਟਾਈਮ ਦੇਖਣਾ, ਜੇ ਤੁਹਾਡਾ ਸਾਥ ਮਿਲਿਆ ਪੱਕਾ ਧਰਨਾ, ਚਾਹੇ ਮਹੀਨਾ ਚੱਲੇ, 6 ਮਹੀਨੇ ਚੱਲੇ, ਸਾਲ ਚੱਲੇ, ਅਸੀਂ ਚਲਾਵਾਂਗੇ, ਪਰ ਤੁਹਾਡੇ ਸਾਥ ਨਾਲ, ਇਕੱਲੇ ਨਹੀਂ ਚਲਾ ਸਕਦੇ। ਬਾਕੀ ਜਿੰਨੇ ਵੀ ਸਾਥੀ ਆਏ ਸਾਰਿਆਂ ਦਾ ਧੰਨਵਾਦ। ਜੇ ਕਿਸੇ ਦਾ ਕੁਐਸਚਨ ਹੈ ਤਾਂ ਦੱਸੋ, ਤੇ ਨਹੀਂ ਤਾਂ ਮੀਟਿੰਗ ਆਪਾਂ ਖਤਮ ਕਰਦੇ ਹਾਂ ਸਾਥੀਓ। ਜੇ ਕਿਸੇ ਵੀ ਸਾਥੀ ਦਾ ਕੋਈ ਕੁਐਸਚਨ ਹੈ ਇੱਥੇ ਪੁੱਛ ਸਕਦਾ ਹੈ, ਕਿਉਂਕਿ ਆਪਾਂ ਗਰੁੱਪਾਂ ਦੇ ਵਿੱਚ ਚਲੋ ਅੱਗੇ ਪਿੱਛੇ ਕਈ ਵਾਰੀ ਰਿਪਲਾਈ ਨਹੀਂ ਵੀ ਹੁੰਦੇ ਹਨਾ। ਤੇ ਬਾਕੀ ਸਾਰੇ ਸਾਥੀਆਂ ਨੂੰ ਬੇਨਤੀ ਹੋਏਗੀ, ਜਿੱਦਾਂ ਜਿੱਦਾਂ ਜਿਹੜੀ ਜਿਹੜੀ ਸਿਟੀ ਦੇ ਵਿੱਚ ਵਰਕ ਹੋਊਗਾ, ਸਾਰੇ ਸਾਥੀ ਨਾਲ ਲੱਗ ਕੇ ਸਾਡੇ ਵਰਕ ਕਰਾਉਣ। ਇੱਕ ਇੱਕ ਦਿਨ ਤਾਂ ਵਿੱਚੋਂ ਕੱਢ ਹੀ ਸਕਦੇ ਹੋ। ਮੰਨ ਕੇ ਚਲੋ ਅਸੀਂ ਹੁਣ 25 ਤੱਕ ਵਰਕ ਕਰਾਂਗੇ, ਤੁਸੀਂ ਵੀ ਟਾਈਮ ਕੱਢੋ ਸਾਡੇ ਲਈ। ਕੱਢਣਾ ਤੁਸੀਂ ਆਵਦੇ ਲਈ ਆ, ਪਰ ਮੰਨ ਕੇ ਚਲੋ ਨਾਲ ਲੱਗ ਕੇ ਵਰਕ ਕਰਾਉਣਾ ਅੱਜ ਦੀ ਸਿਟੀ ਦੇ ਵਿੱਚ, ਜਿੱਦਾਂ ਫਾਜ਼ਿਲਕਾ, ਅਬੋਹਰ, ਜਲਾਲਾਬਾਦ, ਜਿੰਨੀਆਂ ਵੀ ਪੰਜਾਬ ਦੇ ਵਿੱਚ ਹੋਣਗੇ, ਜਿੱਥੇ ਜਿੱਥੇ ਪਹੁੰਚ ਹੋਈ ਨਾਲ ਵਰਕ ਲੱਗ ਕੇ ਕਰਾਓ, ਤਾਂ ਹੀ ਆਪਾਂ ਸਫਲ ਹੋਣਾ। ਚਲੋ ਠੀਕ ਆ ਸਾਥੀਓ, ਸਾਰੇ ਸਾਥੀਆਂ ਦਾ ਧੰਨਵਾਦ ਜਿਹੜੇ ਵੀ ਸਾਥੀ ਜੁੜੇ।